ਓ ਵਿੱਚ ਵਿਦੇਸ਼ਾਂ ਨਾਮ ਕਮਾਇਆ, ਸੋਹਣਾ ਕਾਰੋਬਾਰ ਚਲਾਇਆ, ਪਿੰਡ ਦਾ ਚੇਤਾ ਨਹੀਂ ਭੁਲਾਇਆ। ਹੋ ਰੱਖਿਆ ਕੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ BOL Punjabi Nu। ਬੜੇ ਮਾਣ ਦੇ ਨਾਲ ਕਹਾਂਗੇ BOL Punjabi Nu। ਹੋ ਮਿੱਤਰਾ BOL Punjabi Nu, ਹੋ ਬੈਸਟ ਆਫ ਲੱਕ ਪੰਜਾਬੀ ਨੂੰ। ਮਿੱਤਰਾ BOL Punjabi Nu, best of luck Punjabi.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਮੈਲਟਨ, ਮੈਲਟਨ ਦਾ ਉਹ ਇਲਾਕਾ ਜਿੱਥੇ ਅੱਜ ਯਾਨੀ ਕਿ 10 ਜਨਵਰੀ ਨੂੰ ਲੋਹੜੀ ਮੇਲਾ ਮਨਾਇਆ ਜਾ ਰਿਹਾ। ਇਸ ਦੇ ਨਾਲ ਨਾਲ ਹੀ ਪਤੰਗਬਾਜ਼ੀ ਦਾ ਕੰਪੀਟੀਸ਼ਨ ਤੇ ਜਿਹੜੇ ਆਏ ਹੋਏ ਦਰਸ਼ਕ ਨੇ ਉਹਨਾਂ ਦੇ ਲਈ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜਿਨ੍ਹਾਂ ਦੇ ਵਿੱਚ ਲਾਈਵ ਸਟੇਜ, ਇਸ ਦੇ ਨਾਲ ਹੀ ਦਰਸ਼ਕਾਂ ਦੇ ਲਈ ਢੇਰ ਸਾਰੇ ਇਨਾਮ। ਤੁਹਾਨੂੰ ਦਿਖਾਵਾਂਗੇ ਇਸ ਮੇਲੇ ਦੀਆਂ ਝਲਕੀਆਂ ਅਤੇ ਗੱਲ ਕਰਾਂਗੇ ਮੇਲੇ ਦੇ ਪ੍ਰਬੰਧਕਾਂ ਦੇ ਨਾਲ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਸੋ ਇਸ ਵਕਤ ਮੇਰੇ ਨਾਲ ਨੇ ਆਸ਼ੀਸ਼ ਸਿੰਘ ਚਾਵਲਾ, ਜਿਹੜੇ ਕਿ ਇਸ ਲੋਹੜੀ ਮੇਲੇ ਅਤੇ ਕਾਈਟ ਫੈਸਟੀਵਲ ਦੇ ਮੁੱਖ ਪ੍ਰਬੰਧਕ ਨੇ। ਲਗਾਤਾਰ ਅੱਜ 2 ਵਜੇ ਤੋਂ ਲੈ ਕੇ ਜਦੋਂ ਤੋਂ ਮੇਲਾ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ ਆਸ਼ੀਸ਼ ਹੁਣੀ ਪੱਬਾਂ ਭਾਰ ਹੋਏ ਫਿਰਦੇ ਨੇ। ਮੈਨੂੰ ਪਤਾ ਇਹਨਾਂ ਕੋਲੇ ਟਾਈਮ ਥੋੜਾ, ਕਿਉਂਕਿ ਮੇਲੇ ਦੇ ਸਾਰੇ ਪ੍ਰਬੰਧ, ਸਾਰੀ ਦੇਖ ਰੇਖ ਕਰਨੀ ਆ, ਪਰ ਇਹਨਾਂ ਤੋਂ ਜਾਣਦੇ ਹਾਂ ਕਿ ਸਾਲ 2026 ਦਾ ਇਹ ਮੇਲਾ ਕਿਸ ਤਰ੍ਹਾਂ ਲੱਗ ਰਿਹਾ ਜਦੋਂ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ, ਕਿਉਂਕਿ ਅੱਜ ਮੌਸਮ ਵੀ ਠੰਡਾ ਹੋ ਚੁੱਕਿਆ ਜੀ, ਕਿਉਂਕਿ 2 ਦਿਨ ਹੋ ਗਏ ਸੀਗੇ, ਗਰਮੀ ਬਹੁਤ ਸੀ। ਪਰ ਅੱਜ ਜਿਹੜੇ ਦਰਸ਼ਕ ਨੇ ਉਹਨਾਂ ਵੱਲੋਂ ਦੇਖ ਰਹੇ ਹਾਂ, ਦਰਸ਼ਕਾਂ ਦੇ ਚਿਹਰੇ ਦੀ ਖੁਸ਼ੀ ਦੱਸ ਰਹੀ ਹੈ ਕਿ ਇੰਜੋਏ ਕਰ ਰਹੇ ਨੇ। ਖਾਸ ਤੌਰ ਤੇ ਜੇਕਰ ਮੈਂ ਬੱਚਿਆਂ ਦੀ ਗੱਲ ਕਰ ਲਾਂ, ਬੱਚਿਆਂ ਦੇ ਨਾਲ ਨਾਲ ਬਜ਼ੁਰਗ ਉਹ ਵੀ ਇਸ ਮੇਲੇ ਦੇ ਵਿੱਚ ਪੂਰਾ ਇੰਜੋਏ ਕਰ ਰਹੇ ਨੇ। ਕਿਵੇਂ ਲੱਗ ਰਿਹਾ ਜੀ ਟੋਟਲ ਓਵਰਆਲ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਜੀ। Thanks to God universe ਹੈ ਜੀ, ਜਿਹੜਾ ਮੌਸਮ ਅੱਜ ਸ਼ਾਂਤ ਹੋ ਗਿਆ, ਪੂਰਾ ਖੱਟਾ ਮਿੱਠਾ ਪਤੰਗਬਾਜ਼ੀ ਵਾਲਾ ਮੌਸਮ ਹੈ, ਪੂਰਾ ਫੈਮਿਲੀ ਮਾਹੌਲ ਹੈ, ਅਲਕੋਹਲ ਫ੍ਰੀ ਇਵੈਂਟ ਹੈ, ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ। ਦੇਖ ਰਹੇ ਹੋ ਰੌਣਕਾਂ ਮੇਰੇ ਪਿੱਛੇ ਜੀ ਪੂਰੀਆਂ ਲੱਗੀਆਂ ਹੋਈਆਂ ਨੇ, ਬੱਚੇ ਪਰਫਾਰਮ ਕਰ ਰਹੇ ਹੈ ਤੇ ਕਾਈਟ ਵੀ ਫੁੱਲ ਬਿਜ਼ੀ ਨੇ, ਸਾਰੇ ਆਪੋ ਆਪਣਾ ਹਰ ਤਰੀਕੇ ਦਾ ਇੰਜੋਇਮੈਂਟ ਕਰ ਰਹੇ ਆ। ਬਹੁਤ ਕਿਰਪਾ ਜੀ। Thanks to everybody to making this event successful. Thanks BOL Punjabi as well.
ਬਿਲਕੁਲ ਜੀ, ਸੋ ਇਹ ਸਨ ਆਸ਼ੀਸ਼ ਸਿੰਘ ਚਾਵਲਾ। ਇਸ ਦੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਇਸ ਮੇਲੇ ਦੀਆਂ ਝਲਕਾਂ, ਮੇਲੇ ਦੀਆਂ ਰੌਣਕਾਂ, ਪਤੰਗਬਾਜ਼ੀ ਅਤੇ ਹੋਰ ਲਾਈਵ ਸਟੇਜ ਦੇ ਉੱਪਰ ਕੀ ਕੁਝ ਚੱਲ ਰਿਹਾ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਧੰਨਵਾਦ ਜੀ। ਸੋ ਲੋਹੜੀ ਮੇਲਾ 10 ਜਨਵਰੀ ਦੇ ਦਿਨ ਅੱਜ ਮੈਲਟਨ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਦਰਸ਼ਕਾਂ ਦੀ ਜਿਹੜੀ ਗਿਣਤੀ ਹੈ ਉਹ ਲਗਾਤਾਰ ਵੱਧ ਰਹੀ ਹੈ। ਦੁਪਹਿਰ 2 ਵਜੇ ਤੋਂ ਮੇਲਾ ਸ਼ੁਰੂ ਹੋਇਆ ਤੇ ਇਸ ਵਕਤ 5 ਵਜੇ ਹੋਏ ਨੇ ਤੇ 5 ਵਜੇ ਤੋਂ ਲੈ ਕੇ ਤੁਸੀਂ ਦੇਖ ਰਹੇ ਹੋ ਕਿ ਦਰਸ਼ਕ, ਜਿਨ੍ਹਾਂ ਦੇ ਵਿੱਚ ਖਾਸੀਅਤ ਇਹ ਹੈ ਕਿ ਪੂਰੇ ਪਰਿਵਾਰ ਦੇ ਨਾਲ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਪਤੰਗ ਉਡਾ ਰਹੇ ਨੇ ਅਤੇ ਇਸ ਦੇ ਨਾਲ ਹੀ ਸ਼ਾਮ ਨੂੰ ਜਿਹੜੀ ਲਾਈਵ ਸਟੇਜ ਆ ਉਸ ਦੇ ਨਾਲ ਨਾਲ ਪਰਫਾਰਮੈਂਸ ਚੱਲ ਰਹੀਆਂ ਨੇ। ਸ਼ਾਮ ਨੂੰ ਲੋਹੜੀ ਦਾ ਵੀ ਪ੍ਰੋਗਰਾਮ ਹੈ ਜਿਹੜਾ ਉਹ ਵੀ ਹੋਣਾ ਹੈ। ਆਸ਼ੀਸ਼ ਸਿੰਘ ਚਾਵਲਾ ਜਿਹੜੇ ਮੁੱਖ ਪ੍ਰਬੰਧਕ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਪਰਿਵਾਰ ਨੇ ਉਹਨਾਂ ਪਰਿਵਾਰਾਂ ਦਾ ਮੇਲਾ ਸੀ ਤੇ ਲੋਹੜੀ ਮੇਲੇ ਦੀ ਇਹ ਖਾਸੀਅਤ ਹੈ ਕਿ ਇੱਥੇ ਨਾ ਸਿਰਫ ਪੰਜਾਬ, ਪੰਜਾਬ ਦੇ ਨਾਲ ਨਾਲ ਦੂਸਰੀਆਂ ਸਟੇਟਾਂ ਦਾ ਸੱਭਿਆਚਾਰ ਵੀ ਤੁਹਾਨੂੰ ਲਾਈਵ ਸਟੇਜ ਉੱਤੇ ਦੇਖਣ ਨੂੰ ਮਿਲਣਾ ਹੈ।
ਪਤੰਗਾਂ ਦੀ ਇਹ ਉਹ ਸਟਾਲ ਹੈ ਜਿੱਥੇ, ਕਿਉਂਕਿ ਆਸ਼ੀਸ਼ ਉਹਨਾਂ ਨੇ ਦੱਸਿਆ ਸੀਗਾ ਕਿ ਸਿਕਿਉਰਿਟੀ ਨੂੰ, ਤੁਹਾਡੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਹਰੋਂ ਕਿਸੇ ਡੋਰ ਦਾ ਜਿਹੜਾ ਉਹ ਅਲਾਓ ਆ ਜਿਹੜਾ ਨਹੀਂ ਕੀਤਾ। ਇਹਨਾਂ ਨੇ ਆਪਣੇ ਆਪ ਹੀ ਇੱਥੇ ਜਿਹੜੀ ਕਾਉਂਸਲ ਵੱਲੋਂ ਪਰਮਿਸ਼ਨ ਸੀਗੀ ਜਿਸ ਡੋਰ ਦੀ, ਜਿੰਨੀ ਉਚਾਈ ਦੀ ਤੇ ਜਿਹੜੇ ਪਤੰਗਾਂ ਦੀ, ਉਸ ਨੂੰ ਇਸ ਸਟਾਲ ਤੋਂ ਵੇਚਿਆ ਜਾ ਰਿਹਾ। ਲਗਾਤਾਰ ਜਿਹੜੇ ਦਰਸ਼ਕ ਨੇ, ਜਿਹੜੇ ਮੇਲਾ ਦੇਖਣ ਆਏ ਮੇਲੀ ਨੇ, ਉਹ ਪਤੰਗਾਂ ਨੂੰ ਖਰੀਦ ਰਹੇ ਨੇ, ਖਰੀਦੋ ਫਰੋਖਤ ਕਰ ਰਹੇ ਨੇ ਅਤੇ ਬੱਚਿਆਂ ਦੇ ਨਾਲ ਨਾਲ ਬਜ਼ੁਰਗ ਜਿਹੜੇ ਉਹ ਵੀ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਇਸ ਮੇਲੇ ਦੇ ਵਿੱਚ ਪਤੰਗ ਉਡਾ ਰਹੇ ਨੇ ਤੇ ਮੇਲੇ ਦੀਆਂ ਰੌਣਕਾਂ ਦਾ ਆਨੰਦ ਮਾਣ ਰਹੇ ਨੇ।
ਰਿਸਪਾਂਸੀਬਲ ਹੋ ਕੇ ਆਪਾਂ ਇੰਜੋਏ ਕਰੀਏ। ਤੇ ਸ਼ਿੰਗਾਰ ਮੈਨੂੰ ਲੱਗਦਾ ਉਹ ਡੋਰ ਲੈਣ ਗਏ ਆ, ਬਾਜ ਵਾਲੀ ਪਤੰਗ, ਉਹ ਵੀ ਬਹੁਤ ਸੋਹਣੀ ਹੈ ਤੇ ਇੱਧਰ ਬਾਈ ਹੁਣੇ ਵੀ ਆਪਣੀ ਪਤੰਗ।
ਇਸ ਦੇ ਨਾਲ ਹੀ ਇਸ ਮੇਲੇ ਦੇ ਜਿਹੜੇ ਸਪਾਂਸਰ ਨੇ ਲੱਕੀ ਭਾਜੀ R2B home ਤੋਂ, ਇਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੇਲਾ ਜਿਹੜਾ ਉਹ ਬਿਨਾਂ ਸਪਾਂਸਰ ਤੋਂ ਕਦੇ ਵੀ ਸਕਸੈਸਫੁਲ ਨਹੀਂ ਹੁੰਦਾ। ਭਾਜੀ, ਪਹਿਲਾਂ ਤਾਂ R2B ਕਿੱਥੇ ਲੋਕੇਟਡ ਹੈ ਜੀ, ਕਿਹੜੇ ਕਿਹੜੇ ਇਲਾਕੇ 'ਚ ਆਪਣੀਆਂ ਸਰਵਿਸ ਦਿੰਦੇ ਹੋ ਜੀ?
ਭਾਜੀ, ਆਲ ਓਵਰ ਵਿਕਟੋਰੀਆ। ਅਸੀਂ ਵੈਸੇ ਬੇਸਡ ਇਨ ਥਾਮਸ ਟਾਊਨ ਹੈ ਪਰ ਕੰਸਟਰਕਸ਼ਨ ਆਲ ਅਰਾਊਂਡ ਮੈਲਬਰਨ ਹੈ, ਭਾਵੇਂ ਨਾਰਦਰਨ ਸਬਰਬਸ ਹੋਵੇ, ਵੈਸਟਰਨ ਸਬਰਬਸ ਹੋਵੇ, ਸਾਊਥ ਈਸਟਰਨ, ਈਵਨ ਆਊਟਰ ਮੈਲਬਰਨ, ਜਿਵੇਂ ਬੈਲਰੈਟ ਹੋ ਗਿਆ ਤੁਹਾਡਾ, ਜਿਲੌਂਗ, ਕਿਤੇ ਵੀ, wherever in Victoria we are there to help you out. ਜਿੱਥੇ ਮਰਜ਼ੀ, ਭਾਵੇਂ ਨੌਕਡਾਊਨ ਰੀਬਿਲਡ ਹੋਵੇ, ਭਾਵੇਂ home and land package, renovation ਔਰ ਖਾਲੀ ਪਲਾਟ ਤੇ ਘਰ ਬਣਾਉਣਾ, ਜਿਹੋ ਜਿਹਾ ਮਰਜ਼ੀ।
ਕਿਉਂਕਿ ਲੱਕੀ ਬਾਈ, ਅੱਜ ਕੱਲ੍ਹ ਇਹ ਹੁੰਦਾ ਕਿਉਂਕਿ ਹਰੇਕ ਪੰਜਾਬੀਆਂ ਨੇ ਆਪਣੇ ਜਿੱਥੇ ਕੰਮਕਾਰ ਸੈੱਟ ਕੀਤੇ ਨੇ, ਵਪਾਰ ਸੈੱਟ ਕੀਤੇ ਨੇ, ਹੁਣ ਉਹ ਕਹਿੰਦੇ ਸਾਡਾ ਸੁਪਨਿਆਂ ਦਾ ਘਰ ਬਣੇ। ਤੇ ਬਹੁਤੇ ਪੰਜਾਬੀਆਂ ਦੀ ਡਿਮਾਂਡ ਹੁੰਦੀ ਆ ਕਿ ਅਸੀਂ ਯਾਰ ਆਹ ਇੱਥੇ ਕਰਨਾ, ਕਮਰਾ ਇੱਥੇ। ਕਈ ਵਾਰੀ ਜਿਹੜੇ ਵੱਡੇ ਬਿਲਡਰ ਨੇ ਉਹ ਕਹਿੰਦੇ ਨਹੀਂ, ਤੁਸੀਂ ਹਿਲਾ ਨਹੀਂ ਸਕਦੇ, ਪਰ R2B home customise ਘਰ ਜਿਹੜੇ ਬਣਾ ਦਿੰਦੀ ਆ ਜੀ। ਮੇਰੀ ਪਸੰਦ ਦਾ ਘਰ, ਜੇ ਮੈਂ ਚਾਹਾਂ ਮੇਰਾ ਬਾਥਰੂਮ ਇੱਧਰ ਤੇ ਕਿਚਨ ਇੱਧਰ ਹੋਵੇ।
ਭਾਜੀ, that is what we specialize in. Custom home ਵਾਲੇ ਆ, ਜਿਵੇਂ ਵੱਡੇ ਬਿਲਡਰ ਹੈਗੇ ਆ ਕਈ, ਉਹਨਾਂ ਨੇ ਟਸ ਤੋਂ ਮਸ ਨਹੀਂ ਹੋਣਾ। ਜੇ ਉਹਨਾਂ ਨੇ ਕਹਿਤਾ ਆ ਇੱਥੇ ਆ ਤਾਂ ਇੱਥੇ ਹੀ ਰਹਿਣਾ। ਤੁਸੀਂ ਜਿਵੇਂ ਕਹੋਗੇ ਭਾਜੀ ਉਹ ਚੀਜ਼, as long as engineering permit ਕਰਦੀ ਹੈਗੀ ਆ, ਉਹ ਚੀਜ਼ ਨੂੰ ਕੰਪਲਾਇੰਸ ਪਰਮਿਟ ਕਰਦਾ, we are more than happy. ਜਿਵੇਂ ਕਹੋਗੇ ਭਾਜੀ ਉਵੇਂ ਕਰ ਦਾਂਗੇ।
ਬਿਲਕੁਲ ਜੀ, ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਤੇ ਵੀ ਚੱਲ ਰਿਹਾ, ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ ਪੰਜਾਬੀ ਦੇ ਵਿੱਚ 0426 290 ਤੇ 000। ਕੱਲੀ 000 ਨਾ ਤੁਸੀਂ ਕਿਤੇ ਡਾਇਲ ਕਰ ਦਿਓ, ਫਿਰ ਐਮਰਜੈਂਸੀ ਸਰਵਿਸਿਜ਼ ਆ ਜੂਗੀ, ਪਰ 000 ਤੇ ਯਾਦ ਰੱਖਣਾ ਤੁਸੀਂ R2B home ਨੂੰ। ਜੇਕਰ ਤੁਸੀਂ ਆਪਣੇ ਸੁਪਨਿਆਂ ਦਾ ਘਰ ਬਣਾਉਣਾ ਤਾਂ ਲੱਕੀ ਬਾਈ ਹੁਣਾਂ ਦੀ ਟੀਮ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੇਲੇ ਦੀਆਂ ਹੋਰ ਰੌਣਕਾਂ।
ਰਿਹਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਅਲਕੋਹਲ ਫ੍ਰੀ ਇਵੈਂਟ ਹੈ। ਅਲਕੋਹਲ ਫ੍ਰੀ ਦਾ ਮਤਲਬ ਇਹ ਨਹੀਂ ਵੀ ਫ੍ਰੀ ਹੈ ਦਾਰੂ।
ਅਲਕੋਹਲ ਫ੍ਰੀ ਦਾ ਮਤਲਬ ਇਹ ਹੈ ਕਿ ਵੀ ਉਰੇ ਫੈਮਲੀਜ਼ ਤੇ ਬੱਚੇ ਆ, ਪਲੀਜ਼ ਤੁਸੀਂ ਦਾਰੂ ਅਗਰ ਨਾ ਪੀਓ ਤਾਂ ਬਹੁਤ ਵਧੀਆ। ਸ਼ਾਮ ਨੂੰ ਘਰੇ ਜਾ ਕੇ ਜਿਵੇਂ ਮਰਜ਼ੀ ਇੰਜੋਏ ਕਰਿਓ, because council ਦੀਆਂ ਗਾਈਡਲਾਈਨਸ ਬਹੁਤ ਜ਼ਿਆਦਾ ਸਟ੍ਰਿਕਟ ਨੇ ਤੇ ਉਹ ਆ ਕੇ ਚੈੱਕ ਵੀ ਕਰ ਸਕਦੇ ਆ। ਸੋ ਸਾਰਿਆਂ ਨੂੰ ਗੁਜ਼ਾਰਿਸ਼ ਆ, ਆਪਾਂ ਇਹਨੂੰ ਪਰਿਵਾਰਕ ਮਾਹੌਲ, ਇਹਨੂੰ ਇੱਕ ਮੇਲਾ ਤੇ ਸਾਥੀ ਬਣਾਈਏ, ਉੱਦਾਂ ਦਾ ਮਾਹੌਲ ਬਣਾਈਏ ਜਿੱਦਾਂ ਦਾ ਪੰਜਾਬ 'ਚ ਮਾਘੀ ਦਾ ਮੇਲਾ ਹੁੰਦਾ, ਲੋਹੜੀ ਦਾ ਮੇਲਾ ਹੁੰਦਾ।
ਮਿਸ ਕਰ ਰਹੇ ਸੀ ਜਿਹੜੀਆਂ ਚੀਜ਼ਾਂ ਨੂੰ, ਪਤੰਗ ਉਡਾ ਰਹੇ ਹੋ ਅੱਜ?
ਹਾਂਜੀ ਜੀ, ਮੈਂ ਬਹੁਤ ਮਿਸ ਕਰਦਾ। ਵੈਸੇ ਮੈਂ ਦਿੱਲੀ ਤੋਂ ਪਾਰਟੀਕੂਲਰ, ਪਰ ਲੋਹੜੀ ਤੇ ਆਪਾਂ ਜਾਈਦਾ ਜੀ ਆਪਣੇ ਮਾਮਿਆਂ ਵੱਲ ਅੰਮ੍ਰਿਤਸਰ, ਤੇ ਆਪਣੇ ਸਹੁਰੇ ਹੈਗੇ ਫਿਰੋਜ਼ਪੁਰ, ਬਸੰਤ ਉੱਥੇ ਮਨਾਈ ਦੀ ਹਰ ਸਾਲ।
ਫਿਰੋਜ਼ਪੁਰ ਦੀ ਬਸੰਤ ਕਹਿੰਦੇ ਬਹੁਤ ਮਸ਼ਹੂਰ ਆ, ਬਿਲਕੁਲ ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ।
ਸ਼ਹਿਰ 'ਚ ਜੀ ਆਪਣਾ ਘਰ ਆ ਜੀ, ਸਹੁਰੇ ਆਪਣੇ ਉੱਥੇ, ਤੇ ਆਪਾਂ ਬਸੰਤ ਮਨਾਉਣ ਫਿਰੋਜ਼ਪੁਰ ਜਾਈਦਾ ਫਿਰ ਗੁੱਡੀਆਂ ਕਰਕੇ।
ਜੀ, ਤੇ ਇੱਧਰ ਤੁਸੀਂ ਜਿਹੜਾ ਪਤੰਗ ਆ, ਉਹ ਵੀ ਸਿੱਧੂ ਮੂਸੇਵਾਲੇ ਦਾ।
ਲੈਜੈਂਡ ਦਾ ਜੀ ਪਤੰਗ, ਇਹਨੂੰ ਉਡਾਉਣਾ ਆਪਾਂ।
ਪਹਿਲੀ ਲਾਈਨ ਤੱਕ ਹੀ ਹੈ, ਕਿ ਮਜ਼ਾ ਮੈਂ ਉਸ ਤੋਂ ਬਾਅਦ ਮੁੱਕ ਜਾਂਦੀ ਹੈ, ਅੰਗਰੇਜ਼ੀ ਵਾਲਾ ਕੰਮ।
ਲੈਜੈਂਡ ਨੂੰ ਆਪਾਂ ਸ਼ਹੀਦੀ ਦੇਣੀ।
ਹਿੰਦੀ ਮੇਂ ਆ ਜਾਓ।
ਪੂਰੀ ਦੁਨੀਆ ਦੇ ਵਿੱਚ ਜਿੱਥੇ ਸਿੱਧੂ ਦੀ ਗੁੱਡੀ ਚੜ੍ਹਦੀ ਰਹੀ ਹੈ, ਉਹ ਭਾਵੇਂ ਦਿੱਲੀ ਹੋਵੇ, ਭਾਵੇਂ ਦੱਖਣ ਹੋਵੇ, ਤੇ ਖਾਸ ਤੌਰ ਤੇ ਜਦੋਂ ਦਿੱਲੀ ਵਾਲੇ ਸਿੱਧੂ ਮੂਸੇਵਾਲੇ ਨੂੰ ਸੁਣਦੇ ਹੋਣ ਤਾਂ ਟਿੱਬਿਆਂ ਦਾ ਉਹ ਜੱਟ ਆਪਣੀ ਜਿਹੜੀ ਪੈੜ ਆਪਣੀ ਗਾਇਕੀ ਨੂੰ ਛੱਡ ਕੇ ਗਿਆ, ਉਸ ਦੀਆਂ ਯਾਦਾਂ ਆਉਣ ਵਾਲੇ ਸਮੇਂ ਤੱਕ ਇਸੇ ਤਰੀਕੇ ਦੇ ਨਾਲ ਯਾਦ ਕੀਤੀਆਂ ਜਾਣਗੀਆਂ। ਬਹੁਤ ਬਹੁਤ ਸ਼ੁਕਰੀਆ ਬਾਈ ਗੱਲਬਾਤ ਕਰਨ ਦੇ ਲਈ। Thank you ਜੀ। ਲਾਲੀ ਬਾਈ, 2025 ਥੋੜ੍ਹਾ ਠੰਡਾ ਰਿਹਾ ਹੈ ਨਾ, 2026 ਦੇ ਵਿੱਚ ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚੋਂ, ਕੀ ਉਮੀਦਾਂ ਨੇ ਮੇਲਿਆਂ ਨੂੰ ਲੈ ਕੇ, ਕਿਉਂਕਿ ਆਲਰੇਡੀ ਬਹੁਤ ਸਾਰੇ ਆਰਟਿਸਟ ਜਿਹੜੇ ਅਨਾਉਂਸ ਹੋ ਚੁੱਕੇ ਨੇ, ਕਿਵੇਂ ਦੇਖ ਰਹੇ ਹੋ ਜੀ ਇਸ ਸਾਲ ਨੂੰ?
ਪਹਿਲੇ ਤੇ ਸੋਨੀ ਭਾਜੀ, BOL Punjabi ਸਾਰੀ ਟੀਮ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਤੁਸੀਂ ਦੇਖ ਹੀ ਰਹੇ ਹੋ ਅੱਜ ਜਿਹੜਾ ਲੋਹੜੀ ਦਾ ਮੇਲਾ ਹੋ ਰਿਹਾ, ਕਾਈਟ ਫੈਸਟੀਵਲ, ਤੇ ਕਿੱਦਾਂ ਹੁੰਮ ਹੁਮਾ ਕੇ ਸਾਰੇ ਪੰਜਾਬੀ ਪਹੁੰਚ ਰਹੇ ਨੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ, ਆਰਗੇਨਾਈਜ਼ਰ ਨੂੰ ਵੀ ਵਧਾਈਆਂ। ਤੇ ਗੱਲ ਕਰਦੇ ਹਾਂ 2026 ਦੀ। ਨਵਾਂ ਸਾਲ ਸਾਰਿਆਂ ਲਈ ਇੱਕ ਨਵੀਂ ਉਮੀਦ ਲੈ ਕੇ ਆਉਂਦਾ ਤੇ ਇਸ ਸਾਲ ਵੀ ਅਸੀਂ ਉਮੀਦ ਕਰਦੇ ਹਾਂ ਕਿ ਆਪਣੀ ਪੰਜਾਬੀ ਕਮਿਊਨਿਟੀ ਆਪਣੀ ਮਿਹਨਤ ਕਰਦੀ ਕਮਿਊਨਿਟੀ ਹੈ, ਸਾਰਿਆਂ ਲਈ ਇਹ ਸਾਲ ਵਧੀਆ ਆਵੇ। ਤੇ ਜਿਹੜੇ ਆਰਗੇਨਾਈਜ਼ਰਸ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਈਵੈਂਟਸ ਬਾਰੇ, ਬਹੁਤ ਸਾਰੇ ਈਵੈਂਟਸ ਇਸ ਸਾਲ ਹੋਣਗੇ ਤੇ ਅਸੀਂ ਵੀ ਕ੍ਰੀਏਟਿਵ ਈਵੈਂਟਸ ਕਮਿਊਨਿਟੀ ਲਈ ਵਧੀਆ ਤੋਂ ਵਧੀਆ ਈਵੈਂਟ ਲੈ ਕੇ ਆਵਾਂਗੇ, ਵੱਡੇ ਤੋਂ ਵੱਡੇ, ਤੇ ਮਿਹਨਤ ਕਰਦੇ ਰਹਿੰਦੇ ਹਾਂ ਤੇ ਅੱਗੇ ਕਮਿਊਨਿਟੀ ਦੀ ਸਪੋਰਟ ਨਾਲ ਜਿੱਦਾਂ ਹੋਏਗਾ, ਸਾਡੀ ਟੀਮ ਹਮੇਸ਼ਾ ਹੀ ਕੋਸ਼ਿਸ਼ ਇਹ ਕਰਦੀ ਹੈ ਕਿ ਫੈਮਿਲੀ ਓਰੀਐਂਟਡ ਸ਼ੋਅ ਲੈ ਕੇ ਆਈਏ ਤੇ ਜਿਹੜੇ ਲੋਕ ਹੁੰਮ ਹੁਮਾ ਕੇ ਪਹੁੰਚਣ ਵੀ। ਤੇ ਅਗੇਨ ਜਲਦੀ ਆਉਣ ਵਾਲੇ 2-3 ਵੀਕਸ 'ਚ ਆਪਾਂ ਇਸ ਸਾਲ ਦੇ ਜੋ ਪਹਿਲਾ ਸ਼ੋਅ ਹੈ 2026 ਦਾ ਕ੍ਰੀਏਟਿਵ ਇਵੈਂਟਸ ਦਾ ਅਨਾਉਂਸ ਕਰਾਂਗੇ ਤੇ ਬਾਕੀ ਵੀ ਆਰਗੇਨਾਈਜ਼ਰਸ, ਗੱਲ ਹੁੰਦੀ ਰਹਿੰਦੀ ਹੈ ਸਾਰਿਆਂ ਨਾਲ ਤੇ ਬਹੁਤ ਸਾਰੇ ਇਵੈਂਟਸ ਹੋਣਗੇ ਇਸ ਸਾਲ।
ਸਾਡੇ ਵੱਲੋਂ ਜੀ 2026 ਨੂੰ ਲੈ ਕੇ ਤੁਹਾਨੂੰ ਬੈਸਟ ਆਫ ਲੱਕ ਆ ਲਾਲੀ ਬਾਈ। ਉਮੀਦ ਕਰਦਾ ਕ੍ਰੀਏਟਿਵ ਇਵੈਂਟਸ ਇੱਕ ਨਹੀਂ, ਦੋ ਨਹੀਂ, ਕਈ ਸਾਰੇ ਜਿਹੜੇ ਇਵੈਂਟਸ ਆ 2026 ਦੇ ਵਿੱਚ ਕਰਵਾਓ।
ਹੋ ਬੈਸਟ ਆਫ ਲੱਕ ਪੰਜਾਬੀ ਨੂੰ, ਮਿੱਤਰਾ BOL Punjabi Nu, best of luck Punjabi ਨੂੰ।